ਚੌਥਾ ਮੇਲਾ ਜਿੱਤੀ ਜੀ, ਪਹਿਲਾਂ ਤਿੰਨ ਵਾਰੀ ਫਸਟ ਆਈ ਹੈ ਅੱਗੇ।
ਠੀਕ ਹੈ ਜੀ।
ਪੀੜੀ ਆਪ ਆਪਣੇ ਬਟਾਲੇ ਤੇ ਤੇ ਪਿਛਲੀ ਵਾਰ ਇੱਥੇ ਵੀ।
ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel, Facebook page News Raj farm ਵਿੱਚ। ਸੋ ਆਹ ਵਾ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਨਿਰਖ ਪਰਖ ਆਪਾਂ ਆਪਣੀ ਚੱਲਦੀ ਸੀ ਪਹਿਲੇ ਵਾਲੀ।
कितना दूध निकाला है इसने?
ਦੇਖ ਸਕਦੇ ਸਾਹਮਣੇ।
बाईस किलो। कौन से ब्यांत में?
ਇਹ ਤੀਸਰਾ ਵਿਆਹ ਹੈ।
तीसरा।
ਹੈ ਜੀ, ਕਿਹੜੇ ਬੋਲੇ ਦੀ ਮੱਝ? ਇਹ ਆਪਾਂ ਮੁੱਲ ਲਈ ਸੀ, ਆਪਾਂ ਲਈ ਸੀ।
ये देखो, बिल्कुल उम्र दराज होने के साथ साथ अच्छा खासा।
ਆਪਣਾ ਨਾਮ ਕੀ ਹੈ ਬਾਪੂ ਜੀ?
ਇਹ ਬਾਈ ਕਿਲੋ ਦੁੱਧ ਦਿੰਦੀ ਹੈ। ਹੁਣ ਦੁਬਾਰਾ ਸੂਣ ਵਾਲੀ ਹੈ ਜੀ। ਹਾਂਜੀ, ਹੁਣ ਵੀਹ ਦਿਨ ਰਹਿ ਗਏ ਸੂਣ।
ਕੀ ਨਾਮ ਕੀ ਹੈ ਜੀ?
ਕਿਹੜਾ ਪਿੰਡ ਆਪਣਾ ਜੀ? ਫਤਿਹਗੜ੍ਹ ਕੋਰੋਟਾਣਾ। ਫਤਿਹਗੜ੍ਹ ਕੋਰੋਟਾਣਾ, ਇਹ ਆਪਣੇ ਰਹਿ ਗਿਆ ਜ਼ਿਲ੍ਹਾ ਮੋਗਾ। ਜ਼ਿਲ੍ਹਾ ਮੋਗਾ ਜੀ। ਹਾਂਜੀ, ਨਹੀਂ ਲਈ ਸੀ ਆਪਾਂ, ਖਰੀਦੀ ਸੀ।
ਕਿਹੜਾ ਪਿੰਡ ਦੱਸਿਆ?
ਫਤਿਹਗੜ੍ਹ ਕੋਰੋਟਾਣਾ।
ਫਤਿਹਗੜ੍ਹ ਕੋਰੋਟਾਣਾ, ਠੀਕ ਹੈ ਜੀ।
ਹਾਂਜੀ, ਮੋਗਾ ਜ਼ਿਲ੍ਹਾ।
ਠੀਕ ਹੈ ਜੀ।
ਜਲੰਧਰ ਤੋਂ ਪਹਿਲਾ ਪਿੰਡ ਹੀ ਆਪਣਾ।
ਜਲੰਧਰ ਤੋਂ?
ਜਦੋਂ ਮੋਗੇ ਤੋਂ ਜਲੰਧਰ ਨੂੰ ਜਾਈਏ, ਪਹਿਲਾ ਪਿੰਡ ਆਪਣਾ ਆਉਂਦਾ ਫਤਿਹਗੜ੍ਹ ਕੋਰੋਟਾਣਾ।
ਠੀਕ, ਉਹ ਜਲਾਲਾਬਾਦ ਤੋਂ ਉਰਲੇ ਪਾਸੇ।
ਹਾਂਜੀ ਹਾਂਜੀ, ਆਪਣਾ ਕਿਹੜਾ?
ਮੇਰਾ ਧਰਮਕੋਟ ਦੇ ਨਾਲ ਪਿੰਡ ਕਾਲੀ ਵਾਲਾ।
ਠੀਕ ਆ ਫਿਰ।
ਸੋ ਦੋਸਤੋ, ਇਹ ਆ ਪਹਿਲੇ ਨੰਬਰ ਤੇ ਝੋਟੀ ਲੱਗੀ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਆ। ਸੋ ਤੀਜੇ ਨੰਬਰ ਤੇ ਝੋਟੀ ਤੇ ਉਹ ਵਾ ਦੂਜੇ ਨੰਬਰ ਤੇ ਦੋਸਤੋ ਤੁਹਾਨੂੰ ਮੈਂ ਦਿਖਾਉਣਾ। ਦੋ ਨੰਬਰ ਤੇ ਝੋਟੀ ਆ ਜਿਹੜੀ ਸਰਦਾਰ ਮਿੱਡੂਮਾਨ ਵਾਲੇ ਸਰਪੰਚ ਸਾਹਿਬ ਦੀ ਝੋਟੀ ਜਿਹੜੀ ਲੱਗ ਚੁੱਕੀ ਆ। ਸੋ ਦੇਖੋ,
ਪਹਿਲੇ ਪੰਦਰਾਂ ਸੀਗਾ ਜੀ।
ਦੂਜੇ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਆ ਇਹਦਾ। ਇਹ ਦੂਜੇ ਨੰਬਰ ਤੇ ਆਈ ਆ, ਬਹੁਤ ਚੰਗੀ ਮੱਝ ਹੈ।
ਮਿੱਡੂਮਾਨ ਤੋਂ ਬਲਦੇਵ ਸਰਪੰਚ ਜੀ।
ਬਹੁਤ ਬਹੁਤ ਵਧਾਈਆਂ ਸਰਪੰਚ ਸਾਹਿਬ ਜੀ।
Thank you ਜੀ।
ਹੋਰ ਬਾਈ?
ਇਹ ਬਾਬਰ ਜੀ, ਇਹਦੇ ਚੌਥਾ ਮੇਲਾ ਜਿੱਤੀ ਜੀ, ਪਹਿਲਾਂ ਤਿੰਨ ਵਾਰੀ ਫਸਟ ਆਈ ਹੈ ਅੱਗੇ।
ਠੀਕ ਹੈ ਜੀ।
ਪੀੜੀ ਆਪ ਆਪਣੇ ਬਟਾਲੇ ਤੇ ਤੇ ਪਿਛਲੀ ਵਾਰ ਇੱਥੇ ਵੀ।
ਠੀਕ ਹੈ ਜੀ। ਸੋ ਬਹੁਤ ਵਧੀਆ ਬਿਊਟੀ ਜਿਹੜੀ ਆ, ਮੈਂ ਤੇ ਬਾਈ ਨੂੰ ਪਹਿਲਾਂ ਦੱਸਤਾ ਸੀ ਕਿ ਜਿਹੜੀ ਮੱਝ ਇਹ ਬਹੁਤ ਟੌਪ ਦੀ ਆ। ਇਹ ਤੋਂ ਅੱਗੇ ਤਿੰਨ ਨੰਬਰ ਤੇ ਝੋਟੀ ਦੇਖ ਲਓ।
ਹਾਂਜੀ, ਸਕਦੇ ਹੋ।
ਕੀ ਨਾਮ ਕੀ ਬਾਈ ਜੀ?
ਮੈਮੋਣਾ ਜੀ।
ਮੈਂ ਨਾਮ ਕੀ ਤੁਹਾਡਾ?
ਇਕਬਾਲ ਸਿੰਘ।
ਇਕਬਾਲ ਸਿੰਘ ਮਹਿਮੂਣਾ ਤੋਂ। ਤੀਜੇ ਨੰਬਰ ਤੇ?
ਹਾਂਜੀ।
ਇਹ
अपनी तीसरे नंबर पर है जी।
ਹਾਂਜੀ ਹਾਂਜੀ।
ਤੀਜੇ ਨੰਬਰ ਤੇ ਜਿਹੜੀ ਦੋਸਤੋ ਝੋਟੀ ਲੱਗੀ ਤੁਸੀਂ ਦੇਖ ਸਕਦੇ ਆ ਸਾਹਮਣੇ, ਬਹੁਤ ਚੰਗੀ ਮੱਝ ਹੈ ਵੀ। ਪਹਿਲਾ, ਦੂਜਾ, ਤੀਜਾ ਟੌਪ ਕਲਾਸ ਜਿਹੜੇ ਬੱਚੇ ਆ ਦੇਖ ਸਕਦੇ ਆ ਸਾਹਮਣੇ ਤੁਸੀਂ, ਮੱਝਾਂ ਬੜੀਆਂ ਟੌਪ ਕਲਾਸ ਦੀਆਂ ਸੀ। ਸੋ ਇਸ ਤੋਂ ਅੱਗੇ ਚਾਰ ਨੰਬਰ ਤੇ।
ਖੜ ਜਾ ਤੂੰ, ਖਿੱਚ ਲੈਂਦੇ।
ਕੀ ਨਾਮ ਕੀ ਬਾਈ ਜੀ? ਨਾਮ ਕੀ ਆਪਣਾ?
ਲਖਵੀਰ ਸਿੰਘ ਜੀ।
ਕਿਹੜਾ ਪਿੰਡ ਆ ਵੱਡੇ ਵੀਰੇ?
ਪਿੰਡ ਨੱਥੂ ਵਾਲਾ ਕਰਦੀ ਹੈ ਜੀ।
ਨੱਥੂ ਵਾਲਾ ਕਰ। ਕਿਹੜੇ ਸਾਹ ਦੀ ਧੀ ਆ ਇਹ?
ਇਹ ਰੋੜਾਂ ਵਾਲੇ ਦੀ ਹੈ ਜੀ।
ਹੈ, ਰੋੜਾਂ ਵਾਲੇ ਦੀ।
ਰੋੜਾਂ ਵਾਲੇ ਦੀ। ਹਾਂਜੀ।
ਠੀਕ, ਕਿੰਨਵਾਂ ਨੰਬਰ ਲੱਗਾ?
ਇਹ ਚੌਥਾ ਲੱਗਾ ਜੀ।
ਇਹ ਕਿੰਨੇ ਚਿਰ ਦੀ ਗੱਭਣ?
ਇਹ ਹੈਗੀ ਨੌਂ ਮਹੀਨਿਆਂ ਦੀ।
ਠੀਕ ਹੈ।
ਡਾਇਮੰਡ ਤੋਂ ਗੱਭਣ ਹੈ ਜੀ।
ਠੀਕ ਹੈ। ਕਿੰਨਾ ਕੁ ਦੁੱਧ ਕੱਢਦੀ ਆ?
ਇਹ ਚੌਦਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ ਨੇ। ਰੋੜਾਂ ਵਾਲੇ ਸਾਹ ਦੀ ਹੈ।
ਇਹ ਚੌਦਾਂ ਕਿਲੋ ਦੁੱਧ ਕੱਢਦੀ ਆ ਦੋਸਤੋ, ਰੋੜਾਂ ਵਾਲੇ ਸਾਹ ਦੀ ਧੀ ਆ। ਸੋ ਤੁਸੀਂ ਦੇਖ ਸਕਦੇ ਸਾਹਮਣੇ।
ਪੰਜਵਾਂ ਨੰਬਰ ਮਿੱਤਰੋ।
ਹਾਂਜੀ।
ਕੀ ਨਾਮ ਕੀ ਆ?
ਬੋਲ
ਸੁਰਜੀਤ ਸਿੰਘ।
ਪਿੰਡ ਕਿਹੜਾ?
ਰੋਸ਼ਨ ਵਾਲਾ।
ਰੋਸ਼ਨ ਵਾਲਾ ਕਿੱਥੇ ਕਰੇ?
ਧਰਮਕੋਟ ਡਿਸਟ੍ਰਿਕਟ ਮੋਗਾ।
ਧਰਮਕੋਟ ਦੇ ਲਾਗੇ।
ਫਿਰ ਤਾਂ ਤੁਸੀਂ ਮੇਰੇ ਗੁਆਂਢੀ ਆ ਯਾਰ।
ਆਪਣਾ ਕਿਹੜਾ ਜੀ?
ਫਤਿਹਗੜ੍ਹ ਮਜ਼ਦੂਰ ਦੇ ਨਾਲ ਪਿੰਡ ਕਾਲੀ ਵਾਲਾ, ਢੋਲੇ ਵਾਲੇ ਤੋਂ ਅੱਗੇ।
ਠੀਕ ਹੈ, ਤੁਹਾਡੇ ਘਰੋਂ ਕੱਟਾ ਰਿਹਾ ਮੇਰਾ ਕੈਸ਼।
ਹਾਂ, ਤੇ ਪੰਜਵਾਂ ਨੰਬਰ ਲੱਗ ਗਿਆ। ਕਿੰਨੇ ਟਾਈਮ ਦੀ ਗੱਭਣ ਆ ਇਹ?
ਤੇ ਸਾਢੇ ਗਿਆਰਾਂ ਮਹੀਨੇ ਦੀ।
ਠੀਕ ਆ, ਚਲੋ ਬਹੁਤ ਬਹੁਤ ਵਧਾਈਆਂ ਵੱਡੇ ਵੀਰੇ।
ਤੁਹਾਨੂੰ ਵਧਾਈਆਂ।
ਇਸ ਤੋਂ ਅੱਗੇ ਛੇਵਾਂ ਨੰਬਰ ਪ੍ਰਧਾਨ, ਛੇਵਾਂ।
ਹਾਂਜੀ ਹਾਂਜੀ।
ਕੀ ਨਾਮ ਕੀ ਆ?
ਮਨਜਿੰਦਰ ਸਿੰਘ ਜੀ, ਬਰਨਾਲਾ ਜੀ।
ਪਿੰਡ ਕਿਹੜਾ? ਤੇ ਵੀਰੇ ਮੱਝ ਕਿਹੜੇ ਥਾਂ ਦੀ ਆ?
ਇਹ ਆਪਾਂ ਮੁੱਲ ਲਈ ਸੀ ਛੋਟੀ।
ਤੇ ਮੰਨ ਲਓ ਸੀਮਨ ਕਿਹੜਾ ਲੱਗਾ ਇਹਨੂੰ?
ਸੀਮਨ ਹੁਣ ਤਾਂ ਜੀ ਗੱਭਣ ਹੈ ਜੀ ਸਟਾਰ ਦਾ।
ਛੇ ਛੇਵਾਂ
ਹਾਂਜੀ, ਨਾ ਚੌਥਾ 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 ਚੌਥੇ ਸੂਏ।
ਨਹੀਂ, ਛੇਵਾਂ ਨੰਬਰ ਆ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਸੀਮਨ ਕਿਹੜਾ ਲੱਗਾ ਹੁਣ?
ਹੁਣ ਸਟਾਰ ਦਾ ਲੱਗਿਆ।
ਠੀਕ, ਲਓ ਵੀ ਸਟਾਰ ਤੇ ਸੀਮਨ ਤੋਂ ਗੱਭਣਾ, ਛੇਵਾਂ ਨੰਬਰ ਆ। ਇੱਧਰ ਤੁਸੀਂ ਸੱਤਵਾਂ ਨੰਬਰ ਦੇਖ ਸਕਦੇ। ਸੱਤਵਾਂ ਬਾਈ। ਹੋਰ ਬਾਈ ਕੀ ਹਾਲ ਚਾਲ?
ਹਾਂ ਠੀਕ ਆ ਬਾਈ ਜੀ।
ਕੀ ਨਾਮ ਦੱਸ ਦਈਏ ਦਰਸ਼ਕਾਂ ਨੂੰ ਜ਼ਰੂਰ।
ਦਵਿੰਦਰ ਸਿੰਘ ਬੱਬਾ ਨਾਂ ਜੀ।
ਠੀਕ ਆ, ਕਿੰਨਵਾਂ ਨੰਬਰ ਲੱਗ ਗਿਆ?
ਆਪਣਾ ਅੱਠਵਾਂ ਲੱਗਿਆ ਜੀ।
ਅੱਠਵਾਂ ਲੱਗਾ। ਸੱਤਵਾਂ ਉਧਰ ਆ ਫਿਰ।
ਹਾਂਜੀ, ਅਹ ਸੱਤਵੇਂ ਵਾਲੀ ਇੱਥੇ ਸੀ ਜੀ।
ਸੱਤਵਾਂ ਨੰਬਰ ਕਿਹੜਾ ਆ? ਠੀਕ ਆ, ਤੇ ਦੂਸਰਾ ਕਿਹੜੇ ਸਾਹ ਦੀ ਆ ਇਹ?
ਇਹ ਕੈਪਟਨ ਦੀ ਹੈ ਜੀ।
ਕੈਪਟਨ ਕਿੰਨਾ ਕੁ ਦੁੱਧ ਚੱਲੀ ਆ?
ਦੁੱਧ ਜੀ ਇਹ ਅਠਾਰਾਂ ਉੱਨੀ ਕਿਲੋ ਦਿੱਤਾ ਇਹਨੇ।
ਠੀਕ ਆ, ਬਹੁਤ ਚੰਗੀ ਮੱਝ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਦੂਸਰਾ ਨਹੀਂ, ਗਾਂ ਕਿੰਨੇ ਟਾਈਮ ਦੀ ਗੱਭਣਾ?
ਹਾਂਜੀ ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਜੀ।
ਕਿੰਨੇ ਟਾਈਮ ਦੀ ਗੱਭਣਾ? ਸਾਢੇ ਛੇ ਮਹੀਨਿਆਂ ਦੀ। ਠੀਕ ਹੈ। ਸੋ ਦੇਖ ਸਕਦੇ ਤੁਸੀਂ ਸਾਹਮਣੇ ਦੋਸਤੋ ਜਿਹੜੀ ਸਾਢੇ ਛੇ ਮਹੀਨਿਆਂ ਦੀ ਗੱਭਣ ਝੋਟੀ ਤੇ ਅੱਠਵੇਂ ਨੰਬਰ ਤੇ ਲੱਗੀ ਹੈ।
ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ।
ਸੋ ਇੱਧਰ ਦੇਖ ਸਕਦੇ, ਕਿਹੜਾ ਨੰਬਰ ਆ ਵੀਰੇ?
ਪਹਿਲੇ ਨੰਬਰ ਤੇ
ਨੌਵਾਂ ਜੀ।
ਨੌਵਾਂ।
ਤੇ ਕਿੰਨੇ
ਨਾ ਨਾਮ ਕੀ ਹੈ ਵੀਰੇ?
ਨੌਵਾਂ ਜੀ।
ਨਾਮ?
ਲਾਲ ਬਾਈ ਤੋਂ ਹੈ ਜੀ।
ਨਾਮ ਕਿਹੜੇ ਸਾਹ ਦੀ ਤੀ ਹੈ ਇਹ?
ਲਖਵਿੰਦਰ ਹੈ ਜੀ। ਲਾਹੌਰੀ ਦੀ ਜੀ।
ਤੇ ਹੁਣ ਗਾਂ ਗੱਭਣ ਕਿੰਨੇ ਚਿਰ ਦੀ ਆ?
ਢਾਈ ਮਹੀਨੇ ਦੀ ਗੱਭਣ।
ਤੇ ਦੂਸਰਾ ਨਹੀਂ, ਢਾਈ ਮਹੀਨੇ ਦੀ ਗੱਭਣ।
ਹਾਂਜੀ।
ਠੀਕ ਆ, ਦੁੱਧੋਂ ਸੁੱਕੀ ਹੋਈ ਆ ਕਿ ਐਡੀ ਛੇਤੀ ਭੱਜ ਗਈ, ਕੀ ਗੱਲ ਆ?
ਹਾਂਜੀ। ਪਹਿਲਾਂ ਜੀ ਡੱਬਾ ਕੱਢ ਗਈ ਸੀਗੀ ਤਾਂ ਕਰ।
ਨੌਵੇਂ ਨੰਬਰ ਵਾਲੀ ਆ ਦੋਸਤੋ ਦੇਖ ਸਕਦੇ ਹੋ।
ਪਿਛਲੇ ਸਾਲ ਫਸਟ ਸੀ ਇੱਥੋਂ। ਹਾਂਜੀ, ਘਰ ਦੀ।
ਪਿਛਲੇ ਸਾਲ ਫਸਟ ਸੀ ਕਹਿੰਦੇ, ਪਰ ਦੁੱਧੋਂ ਸੁੱਕ ਗਈ ਦੋਸਤੋ ਮੱਝ, ਫਿਰ ਕੀ ਕਰੀਏ, ਕਹਾਣੀ ਵਿਗੜ ਜਾਂਦੀ ਆ। ਸੋ ਆਹ ਦਸਵੇਂ ਨੰਬਰ ਵਾਲੀ ਜਾਂਦੀ ਦੋਸਤੋ।
ਸੋ ਇਧਰ ਲਿਆਓ ਯਾਰ, ਇਧਰ
ਮੰਨ ਲਓ ਮੱਝਾਂ ਅੱਜ ਦੇ ਰਿੰਗ ਦੀਆਂ।
ਆ। ਤੁਹਾਡੇ ਵਾਸਤੇ ਮੱਝ ਲੈ ਕੇ ਆਇਆ ਜਿਹੜੀ ਪਹਿਲੇ ਨੰਬਰ ਤੇ ਆਈ ਹੈ। ਪਿਛਲੇ ਸਾਲ ਵੀ ਫਸਟ ਆਈ ਸੀ, ਐਤਕੀ ਵੀ ਫਸਟ ਆਈ ਹੈ। ਤਾੜੀਆਂ ਮਾਰ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ। ਦੂਸਰੀ ਗੱਲ ਇਹ ਕਹਿੰਦੇ ਆ ਕਿ ਬਾਈ ਲੀਟਰ ਦੁੱਧ ਚੋਇਆ ਔਰ ਪਿਛਲੇ ਸਾਲ ਜਦੋਂ ਕੰਪੀਟੀਸ਼ਨ ਦੇ ਵਿੱਚ ਆਈ ਹੈ।
ਜੀ ਬਾਈ ਜੀ, ਇੱਕ ਮਿੰਟ।
ਹਾਂਜੀ।
ਹਾਂਜੀ, ਮੋਹਨਵੀਰ ਕੁੰਡੂ ਜੀ, ਮੱਝ ਨਾ ਕਰੋ ਮਾਲਸ਼, ਕਿਸੇ ਨੇ ਨਹੀਂ ਕਰਨੀ ਮੱਝ ਦੇ। ਡਿਸਕੁਆਲੀਫਾਈਡ ਹੋ ਗਈ, ਫਿਰ ਦੁੱਖ ਤਾਂ ਤੁਹਾਨੂੰ ਲੱਗਣਾਗਾ। ਮਾਲਸ਼ ਨਾ ਕਰੋ ਮੱਝਾਂ ਦੇ ਬਿਲਕੁਲ। ਸਾਡੇ ਕੈਮਰਿਆਂ ਦੇ ਵਿੱਚ ਰਿਕਾਰਡਿੰਗ ਹੋ ਰਹੀ ਆ ਸਾਰੀ, ਤੇ ਕੰਟਰੋਲ ਰੂਮ ਨੂੰ ਉਹ ਕਹਿ ਜਾਵੇ।
ਸੋ ਮਾਲਿਸ਼ ਜਿਹੜੇ ਕਰ ਰਹੇ ਨੇ ਵੀਰ, ਉਹ ਧਿਆਨ ਦੇਣ ਕਿ ਮਾਲਿਸ਼ ਕਰਨੀ ਇੱਥੇ ਮਨਾ। ਸੋ ਆਪਾਂ ਗੱਲ ਕਰ ਰਹੇ ਸੀ ਇਹ ਨੀਲੀ ਰਾਵੀ ਮੱਝ ਦੀ, ਤੇ ਜਦੋਂ ਮੇਲੇ ਦੇ ਵਿੱਚ ਆਈ ਤੇ ਉਸ ਤੋਂ ਬਾਅਦ ਜਾ ਕੇ ਕੋਈ ਪ੍ਰੋਬਲਮ ਬਣ ਗਈ ਤੇ ਬੱਚਾ ਸੁੱਟ ਗਈ, ਤੇ ਫਿਰ ਵੀ ਕਿੰਨਾ ਦੁੱਧ ਦਿੱਤਾ ਜੀ? ਸੋ ਬੱਚਾ ਸੁੱਟ ਕੇ ਵੀ ਚੌਦਾਂ ਕਿਲੋ ਦੁੱਧ ਦਿੱਤਾ। ਬੇਸ਼ੱਕ ਬੱਚਾ ਸੁੱਟਣਾ ਕੋਈ ਚੰਗੀ ਗੱਲ ਨਹੀਂ ਹੋਈ, ਪਰ ਇਹ ਨਸਲ ਵੇਖੋ ਕਿ ਚੌਦਾਂ ਕਿਲੋ ਦੁੱਧ ਲੋਕਾਂ ਦੀਆਂ ਸੱਜਰ ਨਹੀਂ ਦਿੰਦੀਆਂ। ਇਹ ਗੱਭ ਹੋ ਕੇ ਵੀ ਜਦੋਂ ਬੱਚਾ ਸੁੱਟ ਗਈ ਫੇਰ ਵੀ ਚੌਦਾਂ ਕਿਲੋ ਦੁੱਧ ਦਿੱਤਾ। ਤੇ ਇਹ ਕਿੰਨਾ ਸਮਾਂ ਮਿਲਦੀ ਹੈ ਜੀ? ਕਿਉਂਕਿ ਅਸੀਂ ਇੱਕ ਹੋਰ ਵੀ ਗੱਲ ਤੇ ਅੱਗੇ ਜ਼ੋਰ ਦੇ ਰਹੇ ਹਾਂ ਕਿ ਉਹੀ ਮੱਝਾਂ ਕਾਮਯਾਬ ਹੈ ਜਿਹੜੀਆਂ ਲੰਮੇ ਸਮੇਂ ਵਾਸਤੇ ਸਾਡੇ ਕੋਲ ਮਿਲਦੀਆਂ।
ਇਹ ਛੇ ਮਹੀਨੇ ਤੇ ਤਾਂ ਪੂਰਾ ਹੀ ਦੁੱਧ ਦਿੰਦੀ ਜੀ। ਹੁਣ ਤੇ ਘੱਟ ਘੱਟ ਫਿਰ ਅੱਠ ਮਹੀਨੇ ਪੂਰੇ ਕਰ ਦਿੰਦੇ, ਤੋਂ ਬਾਅਦ ਫਿਰ ਥੋੜਾ ਥੋੜਾ ਕਰਕੇ ਫਿਰ ਛੱਡ ਦਿੰਦੇ।
ਸੋ ਗੱਭਣ ਹੋ ਕੇ ਵੀ ਅੱਠ ਮਹੀਨੇ ਤੱਕ ਇਹ ਮਿਲਦੀ ਹੈ। ਸੋ ਇਹ ਵੀ ਇੱਕ ਬਹੁਤ ਵਧੀਆ ਗੱਲ ਹੈ ਕਿ ਕੋਈ ਦਸ ਮਹੀਨੇ, ਦਸ ਦਿਨ, ਤਕਰੀਬਨ ਦਸ ਦਿਨ ਅਸੀਂ ਇਹਦਾ ਗਿਣਦੇ ਆ, ਤੇ ਉਹਦੇ ਵਿੱਚੋਂ ਜੇ ਦੋ ਮਹੀਨੇ ਹੋਰ ਵੀ ਕੱਢ ਲਿਓ ਤੇ ਤਿੰਨ ਚਾਰ ਮਹੀਨੇ ਪਹਿਲਾਂ ਛੱਡਣ ਤੋਂ ਇਹ ਜਿਹੜੀ ਹੈ ਮਿਲਦੀ ਰਹਿੰਦੀ ਹੈ ਤੇ ਛੇ ਸੱਤ ਮਹੀਨੇ ਪੂਰਾ ਦੁੱਧ ਦਿੰਦੀ ਹੈ। ਸੋ ਇਹੋ ਜਿਹੀਆਂ ਮੱਝਾਂ ਦੀ ਪੰਜਾਬ ਨੂੰ ਜ਼ਰੂਰਤ ਹੈ, ਬੇਸ਼ੱਕ ਉਹ ਵੀ ਮੁਰ੍ਹਾ ਹੋਵੇ
ਬਾਈ ਬਿੰਦਰ, ਬਾਈ ਬਿੰਦਰ ਜੀ ਰੀਬਨ ਲੈ ਕੇ ਪਹੁੰਚੋ।
ਜਾਂ ਨੀਲੀ ਰਾਵੀ ਹੋਵੇ। ਸੋ ਬਹੁਤ ਬਹੁਤ ਵਧਾਈਆਂ ਜੀ। ਹਾਂਜੀ,
ਬਾਈ ਬਿੰਦਰ ਨੀਲੀ ਰਾਵੀ ਵਾਲੀ ਰਿੰਗ 'ਚ ਰੀਬਨ ਲੈ ਕੇ ਪਹੁੰਚੋ।
ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ। ਸੋ ਬਹੁਤ ਹੀ ਅੱਛਾ ਮੁਕਾਬਲਾ, ਬਹੁਤ ਹੀ ਫਸਵਾ ਮੁਕਾਬਲਾ। ਤਾਂ ਜਿਵੇਂ ਗਿੱਲ ਸਾਹਿਬ ਦੱਸਦੇ ਰਹੇ ਸੀ ਕਿ ਜਿਹੜੇ ਜਾਨਵਰ ਦੇ ਵਿੱਚ ਅਸੀਂ ਡਰਾਈ ਜਿਹੜੀ ਹੈ ਦੁੱਧੋਂ ਭੱਜੀ, ਜਿੰਨੇ ਉਹਦੇ ਵਿੱਚ ਵਲ ਹੋਣਗੇ, ਵੈਸੇ ਬੰਦੇ 'ਚ ਵਲ ਤਾਂ ਮਾੜੇ ਹੁੰਦੇ ਆ ਤੇ ਹਵਾਨੇ ਚੰਗੇ ਹੁੰਦੇ ਆ ਵੀ ਉਹਦੀ ਅੰਡਰ ਕਪੈਸਿਟੀ ਜ਼ਿਆਦਾ ਹੁੰਦੀ ਆ ਤੇ ਵਲ, ਕਿਉਂਕਿ ਜਦੋਂ ਜਾਨਵਰ ਦੁੱਧ ਲੈ ਆਉਂਦਾ ਜਾਂ ਸੂ ਪੈਂਦਾ ਜਾਂ ਸੂਹਣ ਵਾਲਾ ਹੁੰਦਾ, ਉਵੇਂ ਉਵੇਂ ਵਲ ਨਿਕਲਦੇ ਜਾਂਦੇ ਆ ਤੇ ਬੰਦੇ ਦੇ ਜਿਵੇਂ ਜਿਵੇਂ ਕਬੀਲਦਾਰੀ ਪੈਂਦੀ ਉਵੇਂ ਵਲ ਨਿਕਲਦੇ ਜਾਂਦੇ ਆ। ਆ ਸਿਆਣੇ ਸਿਆਣੇ ਬੰਦੇ ਮੈਂ ਵੇਖ ਰਿਹਾ ਆ, ਮੁੰਡਿਆਂ ਦੇ ਕੰਮ ਹੋਰ ਆ, ਅਜੇ ਵਾਲ ਪੈ ਰਹੇ ਇਹਨਾਂ ਦੇ ਤੇ ਸੋ ਫਿਰ ਨਿਕਲਣਗੇ। ਇਹਨਾਂ ਦੇ ਛੇਤੀ ਨਿਕਲ ਜਾਂਦੇ ਆ, ਪੁਰਾਣੇ ਬੰਦਿਆਂ ਦੇ ਅਜੇ ਨਹੀਂ ਨਿਕਲੇਗੇ। ਸੋ ਬਹੁਤ ਬਹੁਤ ਮਿਹਰਬਾਨੀ ਜੀ ਕਿ ਤੁਸੀਂ ਇਸ ਮੇਲੇ ਦੇ ਵਿੱਚ ਦਰਸ਼ਕਾਂ ਦੇ ਤੌਰ ਤੇ ਬਹੁਤ ਵਧੀਆ ਹੁੰਗਾਰਾ ਦੇਣਾ ਚਾਹੁੰਦੇ ਹੋ। ਤੇ ਸਾਡੀ ਜਿਹੜੀ ਮੇਨ ਗੱਲ ਹੁੰਦੀ ਹੈ ਕਿ ਅਸੀਂ ਤੁਹਾਨੂੰ ਟੈਕਨੀਕਲੀ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਕਿਹੜਾ ਜਾਨਵਰ ਕਿੰਨਾ ਦੁੱਧ ਦਿੰਦਾ ਹੈ, ਇਹਦਾ ਮਾਲਕ ਕੌਣ ਹੈ, ਕਿੰਨੇ ਜਾਨਵਰ ਹੈ, ਕਿਸ ਤਰ੍ਹਾਂ ਸਾਂਭ ਸੰਭਾਲ ਕਰਦੇ ਹੈ ਔਰ ਉਹਦੀ ਖਾਸੀਅਤ ਕੀ ਹੈ ਤੇ ਕਿਉਂ ਇਹ ਪਹਿਲੇ ਨੰਬਰ ਤੇ ਆਇਆ। ਸੋ ਇਸ ਮੁਕਾਬਲੇ ਦੇ ਵਿੱਚ ਜਿੰਨੇ ਵੀ ਜਾਨਵਰ ਨੇ, ਆਪਣੀ ਆਪਣੀ ਥਾਂ ਤੇ ਬਹੁਤ ਅੱਛੇ ਜਾਨਵਰ ਨੇ ਔਰ ਬੜਾ ਫਸਵਾਂ ਮੁਕਾਬਲਾ ਹੈ ਔਰ ਪਸ਼ੂਆਂ ਦੀ ਗਿਣਤੀ ਵੀ ਕਾਫੀ ਅੱਛੀ ਹੈ, ਕਿਉਂਕਿ ਨੀਲੀ ਰਾਵੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬੇਸ਼ੱਕ ਘੱਟ ਹੈ, ਪਰ ਜਿੰਨੀ ਵੀ ਹੁਣ ਆ ਰਹੀ ਹੈ ਉਹ ਕਾਫੀ ਇੰਪਰੂਵਮੈਂਟ ਵੱਲ ਜਾ ਰਹੀ ਹੈ। ਦੂਜੇ ਨੰਬਰ ਵਾਲੇ ਕਿੱਥੇ ਆ ਵੀ? ਉਹਦੇ ਵੀ ਲਾਲ ਮਸ਼ਾਲ ਲੱਭਦੇ ਆ ਨੀਲੇ ਫੁੱਲ ਵਾਲੀ।